ਦੇ ਵਿੱਚ ਵੱਡੀ ਪੱਧਰ ਤੇ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਵੱਡੀ ਪੱਧਰ ਤੇ ਪਸ਼ੂਆਂ ਦਾ ਨੁਕਸਾਨ ਹੋਇਆ, ਜਾਨੀ ਨੁਕਸਾਨ ਹੋਇਆ। ਉਹ ਸੰਯੁਕਤ ਮੋਰਚੇ ਦਾ ਫੈਸਲਾ ਕਿ ਉਹ ਕੋਈ ਕੁਦਰਤੀ ਕਰੋਪੀ ਨਹੀਂ, ਉਹ ਬਕਾਇਦਾ ਰੂਪ 'ਚ ਇੱਥੋਂ ਦੀਆਂ ਸਰਕਾਰਾਂ ਦੀ ਅਣਗਹਿਲੀ, ਇਹਨਾਂ ਦੀ ਬੇਈਮਾਨੀ ਦਾ ਸਿੱਟਾ ਹੈ। ਸੰਯੁਕਤ ਮੋਰਚਾ ਮੰਗ ਕਰਦਾ ਕਿ ਜਿਹੜੇ ਵੀ ਇਹਦੇ ਅਧਿਕਾਰੀ, ਸਰਕਾਰ ਕੋਈ ਵੀ ਹੈ, ਉਹਦੀ ਜੁਡੀਸ਼ੀਅਲ ਇਨਕੁਆਇਰੀ ਕਰਕੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਸਾਡੀ ਮੰਗ ਆ ਕਿ ਅੱਜ ਤੱਕ ਆ ਲੋਕਾਂ ਨੇ ਪਿੰਡਾਂ ਪਿੰਡਾਂ ਚੋਂ ਟਰੱਕ ਭਰ ਕੇ ਉਹਨਾਂ ਦੇ ਢਿੱਡ ਦੇ ਵਿੱਚ ਕੁਛ ਨਾ ਕੁਛ ਜਾ ਕੇ ਪਾਇਆ, ਜਿਹੜੇ ਰਹਿੰਦੇ ਪਸ਼ੂਆਂ ਨੂੰ ਚਾਰਾ ਲਿਜਾ ਕੇ ਦਿੱਤਾ, ਉਹਨਾਂ ਦੀ ਮਦਦ ਕੀਤੀ ਆ। ਇੱਥੋਂ ਦੀਆਂ ਸੈਂਟਰ ਸਰਕਾਰ ਹੋਵੇ ਤੇ ਪੰਜਾਬ ਸਰਕਾਰ ਹੋਵੇ, ਉਹਨਾਂ ਨੇ ਜਾ ਕੇ ਪਾਣੀਆਂ ਦੇ ਵਿੱਚ ਕੁੜਤੇ ਤੇ ਪਜਾਮੇ ਤਾਂ ਗਾਰੇ ਨਾਲ ਲਵੇੜ ਲਏ ਤੇ ਅੱਜ ਤੱਕ ਫੁੱਟੀ ਕੌਡੀ ਨਹੀਂ ਦਿੱਤੀ। ਜਥੇਬੰਦੀਆਂ ਸ਼ਾਮਲ ਸੰਯੁਕਤ ਮੋਰਚੇ ਦੇ ਵਿੱਚ ਆਪਦੇ ਤੌਰ ਤੇ ਉਹਨਾਂ ਨੂੰ ਕਣਕ, ਉਹਨਾਂ ਨੂੰ ਬੀਜ ਤੇ ਉਹਨਾਂ ਨੂੰ ਰੇਤ ਤੇ ਉਹਨੂੰ ਤੇਲ ਦਾ ਪ੍ਰਬੰਧ ਤਾਂ ਕਰ ਰਹੀਆਂ ਤਾਂ ਕਿ ਉਹਨਾਂ ਨੂੰ ਪੈਰਾਂ ਸਿਰ ਖੜਾ ਕੀਤਾ ਜਾਵੇ, ਪਰ ਸਰਕਾਰ ਉਹਨਾਂ ਨੂੰ ਦੇਣ ਦੀ ਬਜਾਏ ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕ ਰਹੀ ਆ। ਵੱਡੀ ਪੱਧਰ ਤੇ ਨੁਕਸਾਨ ਹੋ ਗਿਆ। ਕਿਤੇ ਕਹਿੰਦੇ ਕਿ ਵੀਹ ਹਜ਼ਾਰ ਰੁਪਇਆ ਦੇਵਾਂਗੇ, ਕਿਤੇ ਕਹਿੰਦੇ ਪਸ਼ੂਆਂ ਦਾ ਮੁਆਵਜ਼ਾ ਦੇਵਾਂਗੇ। ਸਾਨੂੰ ਪਤਾ ਇਹ ਸਰਕਾਰਾਂ ਗੱਲੀਂ ਬਾਤੀਂ ਰੱਖਦੀਆਂ। ਪਿਛਲਾ ਤੇਈ ਦਾ ਤਜਰਬਾ, ਤੇਈ ਦੇ ਤਜਰਬੇ 'ਚ ਲੋਕਾਂ ਦਾ ਮਨ ਜਿੱਤਣ ਵਾਸਤੇ ਇਹੀ ਭਗਵੰਤ ਮਾਨ ਸਰਕਾਰ ਨੇ ਮੁਰਗੀਆਂ ਤੱਕਰ ਦੇਣ ਦਾ ਵਾਅਦਾ ਕਰਤਾ ਸੀ ਕਿ ਮੁਰਗੀ ਮਰ ਗਈ ਉਹਦਾ ਵੀ ਪੈਸਾ ਦੇਵਾਂਗੇ, ਪਰ ਲੋਕਾਂ ਨੂੰ ਮਿਲਿਆ ਕੱਖ ਨਹੀਂ। ਸੰਯੁਕਤ ਮੋਰਚਾ ਮੰਗ ਕਰਦਾ ਕਿ ਘੱਟੋ ਘੱਟ ਸੱਤਰ ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਉਹਨਾਂ ਦੇ ਘਰਾਂ ਦੀ, ਉਹਨਾਂ ਦੇ ਪਸ਼ੂਆਂ ਦੀ, ਉਹਨਾਂ ਦਾ ਜੋ ਵੀ ਨੁਕਸਾਨ ਹੋਇਆ ਉਹਦੀ ਵੱਡੀ ਪੱਧਰ ਤੇ ਭਰਪਾਈ ਕੀਤੀ ਜਾਵੇ। ਪਰ ਇਹ ਗੱਲਾਂ ਕਰਨ ਦੀ ਬਜਾਏ ਟਾਲ ਮਟੋਲ ਦੀ ਨੀਤੀ ਤੇ ਉੱਪੜੇ ਹੋਏ ਨੇ।
ਅਸੀਂ ਸਮਝਦੇ ਹਾਂ ਉਹ ਕਿਉਂ ਦੋਸ਼ੀ ਆ ਇੱਥੋਂ ਦੀਆਂ ਸਰਕਾਰਾਂ, ਜਦੋਂ ਅੱਜ ਵੀ ਇੱਥੇ ਲਗਾਤਾਰ ਚੈਨਲਾਂ ਦੇ ਉੱਤੇ, ਮੋਬਾਈਲਾਂ ਦੇ ਉੱਤੇ ਕਿਹਾ ਜਾਂਦਾ, ਭਵਿੱਖਬਾਣੀਆਂ ਕੀਤੀਆਂ ਜਾਂਦੀਆਂ ਕਿ ਸੱਤ ਤਰੀਕ ਤੱਕ ਗੜੇ ਵੀ ਪੈ ਸਕਦੇ ਨੇ ਤੇ ਮੀਂਹ ਵੀ ਵੱਡੀ ਪੱਧਰ ਤੇ ਪੈ ਸਕਦਾ। ਤੇ ਉਦੋਂ ਵੀ ਭਵਿੱਖਬਾਣੀ ਹੋਈ ਸੀ, ਇਹਨਾਂ ਨੇ ਪ੍ਰਬੰਧ ਕਿਉਂ ਨਹੀਂ ਕੀਤਾ? ਅੱਜ ਤੋਂ ਸਦੀਆਂ ਪਹਿਲਾਂ ਜੋ ਦਰਿਆ ਨੇ, ਝੀਲਾਂ ਨੇ, ਅੱਜ ਤੱਕ ਉਹਨਾਂ ਦੀ ਸਫਾਈ ਨਹੀਂ ਕੀਤੀ ਗਈਗੀ। ਇਹ ਦਰਿਆ, ਸਾਡੀਆਂ ਨਹਿਰਾਂ, ਸੂਏ, ਜਦੋਂ ਲੋਕ ਆਪਦੇ ਤੌਰ ਤੇ ਜੋ ਉਹਦੇ 'ਚ ਬਰੇਤੀ ਆਉਂਦੀ ਸੀਗੀ, ਦਰਿਆਵਾਂ 'ਚ ਆਉਂਦੀ ਸੀਗੀ, ਤਾਂ ਪਹਿਲਾਂ ਲੋਕ ਉੱਥੋਂ ਚੱਕ ਆਪਣੇ ਘਰਾਂ ਵਾਸਤੇ, ਜਦੋਂ ਮਤਲਬ ਸੂਏ ਵੀ ਵਿਹਲੇ ਹੁੰਦੇ ਸੀ, ਬੰਦੀ ਹੁੰਦੀ ਸੀ, ਸੂਏ ਦੇ ਵਿੱਚੋਂ ਵੱਡੇ ਵੱਡੇ ਢੇਰ ਲਾ ਕੇ ਆਪਣੇ ਘਰਾਂ ਵਾਸਤੇ ਲੈ ਕੇ ਜਾਂਦੇ ਹੁੰਦੇ ਸੀਗੇ। ਜਦੋਂ ਦੀ ਪਾਬੰਦੀ ਲਾਈ ਹੈ ਸਰਕਾਰ ਨੇ, ਸਫਾਈ ਨਹੀਂ ਕੀਤੀ, ਨਾ ਨਹਿਰਾਂ ਦੀ, ਨਾ ਦਰਿਆਵਾਂ ਦੀ, ਨਾ ਨਾਲਿਆਂ ਦੀ। ਨਾਲਿਆਂ ਤੇ ਵੇਖ ਲਓ, ਵੱਡੇ ਵੱਡੇ ਦਰਖਤ ਉੱਗਰੇ ਪਏ ਆ। ਇਸ ਕਰਕੇ ਚਾਹੀਦਾ ਤਾਂ ਇਹ ਹੈ ਕਿ ਅੱਜ ਤੋਂ ਸੌ ਸਾਲ ਵਾਲਾ ਪਹਿਲਾਂ ਵਾਲਾ ਪ੍ਰਬੰਧ ਤੇ ਅੱਜ ਉਹੀ ਪ੍ਰਬੰਧ ਹੋਵੇ। ਅੱਜ ਪ੍ਰਬੰਧ ਵੱਖਰੇ ਨਹੀਂ ਕੀਤੇ ਗਏ ਗਏ ਕੋਈ ਨਵੀਆਂ ਨਹਿਰਾਂ ਕੀਤੀਆਂ ਕੱਢੀਆਂ ਜਾਂਦੀਆਂ, ਕੋਈ ਨਵੀਆਂ ਝੀਲਾਂ ਬਣਾਈਆਂ ਜਾਂਦੀਆਂ। ਉਹ ਕਰਨ ਦੀ ਬਜਾਏ ਅੱਜ ਫੇਰ ਲੋਕਾਂ ਦੇ ਨਾਲ ਫਰਾਡ ਕਰ ਰਹੇ ਨੇ। ਕੋਈ ਕਹਿੰਦਾ ਪੱਕੀਆਂ ਕੰਧਾਂ ਕੱਢ ਦੂੰਗਾ, ਤੇ ਰੋਕਿਆ ਕਿਹਨੇ ਸੀ? ਸੱਤਰ ਸਾਲ ਤੋਂ ਲੈ ਕੇ ਤੁਸੀਂ ਵੋਟਾਂ ਲੈ ਕੇ ਰਾਜ ਸੱਤਾ ਤੇ ਬੈਠੇ ਰਹੇ, ਉਦੋਂ ਦੀਆਂ ਕਿਉਂ ਨਹੀਂ ਪੱਕੀਆਂ ਕੰਧਾਂ ਕੱਢੀਆਂ? ਜਦੋਂ ਲੋਕ ਮਰ ਜਾਂਦੇ ਨੇ, ਬਰਬਾਦ ਹੋ ਜਾਂਦੇ ਨੇ, ਫਸਲਾਂ ਬਰਬਾਦ ਹੋ ਜਾਂਦੀਆਂ, ਪਸ਼ੂ ਮਰ ਜਾਂਦੇ ਨੇ, ਉਦੋਂ ਜਜ਼ਬਾਤਾਂ ਨੂੰ ਵਰਤ ਕੇ ਅਸੀਂ ਪੱਕੀਆਂ ਕੰਧਾਂ ਕੱਢਾਂਗੇ। ਸੰਯੁਕਤ ਮੋਰਚੇ ਦਾ ਸਮਝਦਾ ਕਿ ਲੋਕਾਂ ਦਾ ਪੈਸਾ ਟੈਕਸਾਂ ਰਾਹੀਂ ਅਸੀਂ ਜੇ ਕੱਪੜਾ ਵੀ ਖਰੀਦਣਾ ਹੋਵੇ, ਅਸੀਂ ਕੋਈ ਚਾਹ ਵੀ ਪੀਣੀ ਹੋਵੇ, ਅਸੀਂ ਕੁਝ ਵੀ ਖਾਣਾ ਪੀਣਾ ਹੋਵੇ, ਸਾਡੇ ਤੇ ਟੈਕਸ ਲੱਗਦਾ। ਇੱਕ ਇੱਕ ਪਿੰਡ 'ਚ ਘੱਟੋ ਘੱਟ ਤਿੰਨ ਤਿੰਨ ਕਰੋੜ ਰੁਪਇਆ ਟੈਕਸ ਲੈ ਕੇ ਜਾਂਦੇ ਨੇ, ਤੇ ਫਿਰ ਉਹ ਲੋਕਾਂ ਦੇ ਉੱਤੇ ਅੱਜ ਤੱਕ ਉਸ ਪੈਸੇ ਤੋਂ ਲੋਕਾਂ ਦੀ ਸੇਫਟੀ ਵਾਸਤੇ, ਲੋਕਾਂ ਦੀਆਂ ਫਸਲਾਂ ਬਚਾਉਣ ਵਾਸਤੇ, ਲੋਕਾਂ ਦਾ ਜਾਨੀ ਮਾਲੀ ਨੁਕਸਾਨ ਕਰਾਉਣ ਵਾਸਤੇ ਅੱਜ ਤੱਕ ਪ੍ਰਬੰਧ ਕਿਉਂ ਨਹੀਂ ਕੀਤੇ ਗਏ? ਇਸ ਕਰਕੇ ਕਹਿੰਦੇ ਕਿ ਦੋਸ਼ੀ ਹੈ ਇਹ, ਮੁਲਜ਼ਮ ਹੈ। ਆ ਸੈਂਟਰ ਸਰਕਾਰ ਆਈ, ਇਹ ਸਰਕਾਰ ਜਿਹੜੀ ਅੱਜ ਬੋਲ ਰਹੀ ਹੈ ਕਿ ਸੈਂਟਰ ਸਰਕਾਰ ਧੱਕਾ ਕਰ ਰਹੀ ਹੈ, ਇਹ ਅੱਜ ਨਹੀਂ ਧੱਕਾ ਕੀਤਾ। ਜਦੋਂ ਡੈਮ ਦੇ ਉੱਤੇ ਕਬਜ਼ਾ ਕੀਤਾ ਸੀਗਾ ਤੇ ਉਦੋਂ ਇਹ ਬੋਲੇ ਕਿਉਂ ਨਹੀਂ? ਆ ਜਥੇਬੰਦੀਆਂ ਨੇ ਬਹੁਤ ਉਦੋਂ ਰੌਲਾ ਪਾਇਆ ਤੇ ਬੋਲੇ।
ਉਹ ਲਗਾਤਾਰ ਜਦੋਂ ਟੈਕਸ ਸਟੇਟਾਂ ਦੇ ਉੱਤੇ ਟੈਕਸ ਬਟੋਰਿਆ ਲਿਆ ਜਾਂਦਾ ਸੀਗਾ, ਤੇ ਜਦੋਂ ਟੈਕਸ ਇਹ ਕਹਿ ਕੇ ਕਿ ਭਾਰਤ ਪੱਧਰ ਤੇ ਇਕਸਾਰ ਕਰਨਾ, ਸਾਰਾ ਆਪਦੀ ਮੁੱਠੀ 'ਚ ਕਰ ਲਿਆ। ਅੱਜ ਕਹਿੰਦੇ ਸਾਡੇ ਵਿਤਕਰਾ, ਕਦੋਂ ਬੋਲੇ ਕਿਉਂ ਨਹੀਂ? ਹੁਣ ਉਹ ਆਪਦੀ ਮਰਜ਼ੀ ਨਾਲ ਦਿੰਦੇ ਆ, ਕਿਸੇ ਨੂੰ ਦੇਤਾ, ਕਿਸੇ ਨੂੰ ਨਾ ਦੇਤਾ। ਸੋਲਾਂ ਸੌ ਕਰੋੜ ਰੁਪਇਆ ਕਹਿੰਦੇ ਲੈ ਲਓ। ਉਹ ਸੋਲਾਂ ਸੌ ਕਰੋੜ ਰੁਪਏ ਨਾਲ ਪੰਜਾਬ ਦੀ ਪੂਰਤੀ ਹੋ ਜੂ? ਉਹ ਵੀ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਨੇ, ਭਾਰਤੀ ਜਨਤਾ ਪਾਰਟੀ ਦੇ ਵੀ ਛੱਡੇ ਨੇ, ਬੜਾ ਕੁਝ ਬੋਲੀ ਜਾ ਰਹੇ ਨੇ। ਔਰ ਜਥੇਬੰਦੀਆਂ ਨੂੰ, ਲੜਨ ਵਾਲੇ ਲੋਕਾਂ ਨੂੰ, ਜਿਹੜਾ ਉਹਨਾਂ ਦਾ ਢਿੱਡ ਭਰਦੇ ਨੇ, ਜਿਨ੍ਹਾਂ ਨੇ ਬਾਂਹ ਫੜੀ ਹੈ, ਉਹਨਾਂ ਨੂੰ ਗਾਲਾਂ ਦੇਣ ਤੇ ਲੱਗੇ ਹੋਏ ਨੇ। ਤਾਂ ਮੇਰੇ ਦੋਸਤੋ, ਇਹ ਮੰਗਾਂ ਨੂੰ ਲੈ ਕੇ ਆਪਾਂ ਡੀਸੀ ਦਫ਼ਤਰਾਂ ਮੂਹਰੇ ਮੋਰਚਾ ਲਾਇਆ। ਜਿੱਥੋਂ ਤੱਕ ਪਰਾਲੀ ਦਾ ਸਵਾਲ ਹੈ, ਸੰਯੁਕਤ ਮੋਰਚਾ ਸਮਝਦਾ ਕਿ ਜੋ ਅੱਜ ਤੋਂ ਪੰਜਾਬ ਦੀ ਧਰਤੀ ਦੇ ਉੱਤੇ ਅਸੀਂ ਇੱਥੇ ਚੌਲ ਦੀ ਧਰਤੀ ਤੇ ਨਾ ਪੰਜਾਬ ਚੌਲ ਖਾਂਦਾ ਸੀ, ਉਹ ਸਾਨੂੰ ਉਸ ਪੁਰਾਣੀ ਖੇਤੀ ਚੋਂ ਕੱਢਣ ਵਾਸਤੇ ਜਦੋਂ ਊਠਾਂ ਤੇ ਬਲਦਾਂ ਨਾਲ ਖੇਤੀ ਕਰਦੇ ਸੀਗੇ, ਜਦੋਂ ਰੂੜੀ ਦੀ ਰੇਹ ਪਾ ਕੇ ਖੇਤੀ ਕਰਦੇ ਸੀਗੇ, ਜਦੋਂ ਨਹਿਰਾਂ ਦੇ ਪਾਣੀ ਨਾਲ ਖੇਤੀ ਕਰਦੇ ਸੀਗੇ, ਸਾਨੂੰ ਉਹਦੇ ਚੋਂ ਕੱਢ ਕੇ ਕਾਰਪੋਰੇਟ ਘਰਾਣਿਆਂ ਦਾ ਪ੍ਰੋਫਿਟ ਨੂੰ, ਪੂੰਜੀ ਨੂੰ, ਪੈਸੇ ਨੂੰ ਦੁੱਗਣਾ ਚੌਗਣਾ ਕਰਨ ਵਾਸਤੇ ਉਦੋਂ ਨਾਅਰਾ ਦਿੱਤਾ ਇੱਥੇ ਝੋਨੇ ਲਾਉਣ ਦਾ। ਯਾਰੋ, ਪੰਜਾਹ ਸਾਲ ਹੋ ਗਏ, ਪੰਜਾਹ ਸਾਲ ਦਾ ਤਾਂ ਇੱਥੇ ਧੂੰਆਂ, ਪ੍ਰਦੂਸ਼ਣ, ਇੱਥੇ ਵਾਤਾਵਰਨ ਖਰਾਬ ਨਹੀਂ ਹੋਇਆ। ਅੱਜ ਕਿਉਂ ਖਰਾਬ ਹੋ ਗਿਆ? ਕਿਉਂਕਿ ਉਦੋਂ ਕਾਰਪੋਰੇਟ ਘਰਾਣੇ ਨੂੰ ਆਪਣਾ ਸਮਾਨ ਵੇਚਣਾ ਸੀ। ਉਹਨੂੰ ਪਤਾ ਸੀਗਾ ਜੇ ਝੋਨਾ ਵਿਕਾਵਾਂਗੇ ਤਾਂ ਇੱਥੇ ਟਿਊਬਵੈੱਲ ਲੱਗਣਗੇ, ਟਿਊਬਵੈੱਲ ਲੱਗਣਗੇ, ਸਾਡਾ ਸਮਾਨ ਵਿਕੂਗਾ। ਤਾਂ ਉਹਨੂੰ ਪਤਾ ਸੀ ਜੇ ਝੋਨਾ ਲੱਗੂਗਾ ਸਾਡੀ ਰੇਹ ਵਿਕੂਗੀ। ਉਹਨੂੰ ਪਤਾ ਸੀਗਾ ਜੇ ਝੋਨਾ ਲੱਗੂ ਸਾਡੀ ਸਪਰੇਅ ਵਿਕੂਗੀ। ਤੇ ਉਹਨੂੰ ਪਤਾ ਸੀਗਾ ਕਿ ਵੱਡੇ ਵੱਡੇ ਟਰੈਕਟਰ ਤੇ ਹੋਰ ਸੰਦ ਸੰਦੌਰੇ ਵਿਕਣਗੇ। ਤੇ ਜਦੋਂ ਅੱਜ ਪੰਜਾਹ ਸੱਠ ਸਾਲ ਲਾਉਂਦਿਆਂ ਨੂੰ ਹੋ ਗਏ, ਜਦੋਂ ਸਾਰਾ ਕੁਝ ਲੁੱਟ ਪੁੱਟ ਲਿਆ, ਕਿਸਾਨ ਨੂੰ ਬਰਬਾਦ ਕਰਤਾ, ਖੁਦਕੁਸ਼ੀਆਂ ਦੇ ਰਾਹ ਪਾਤਾ, ਮਾਲੋ ਮਾਲ ਹੋ ਗਏ, ਤਾਂ ਉਹਦੇ ਚੋਂ ਅੱਜ ਲਿਆਏ ਕਿ ਕਹਿੰਦੇ ਇੱਥੇ ਪਾਣੀ ਵੀ ਹੇਠਾਂ ਕਿਸਾਨ ਭੇਜਦਾ ਤੇ ਵਾਤਾਵਰਨ ਖਰਾਬ ਵੀ ਕਿਸਾਨ ਕਰਦਾ। ਓਏ ਅਸੀਂ ਸਮਝਦੇ ਹਾਂ, ਤੁਹਾਡੀਆਂ ਆਪਦੀਆਂ ਰਿਪੋਰਟਾਂ ਕਹਿੰਦੀਆਂ ਕਿ ਪਰਾਲੀ ਦੇ ਨਾਲ ਸਿਰਫ ਅੱਠ ਪਰਸੈਂਟ, ਬਾਨਵੇਂ ਪਰਸੈਂਟ ਪ੍ਰਦੂਸ਼ਣ ਕੌਣ ਫੈਲਾਉਂਦਾ ਵੀ? ਪਹਿਲਾਂ ਭਲੇ ਮਾਨਸੋ ਅਸੀਂ ਪੁੱਛਣਾ ਚਾਹੁੰਦੇ ਆ, ਉਹ ਪੰਜਾਬ ਦਾ ਧੂੰਆਂ ਦਿੱਲੀ ਕਿਵੇਂ ਉੱਠ ਜੂਗਾ? ਤਿੰਨ ਸੌ ਕਿਲੋਮੀਟਰ ਤੇ ਨਹੀਂ ਜਾਂਦਾ। ਇਹ ਬਕਵਾਸ ਹੈ।
ਤਾਂ ਫਿਰ ਉਹਨਾਂ ਨੇ ਖੇਤੀ ਦੇ ਵਿੱਚ ਤਬਦੀਲੀ ਕਰਨੀ ਹੈ, ਤੁਹਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ। ਐਵੇਂ ਲਿਆਂਦੇ ਸੀ ਤਿੰਨ ਕਾਨੂੰਨ, ਤਿੰਨ ਕਾਨੂੰਨ ਲਾਗੂ ਨਹੀਂ ਹੋਣ ਦਿੱਤੇ। ਕਾਰਪੋਰੇਟ ਘਰਾਣਿਆਂ ਦਾ ਜ਼ਮੀਨਾਂ ਤੇ ਕਬਜ਼ਾ ਨਹੀਂ ਹੋਣ ਦਿੱਤਾ, ਮੰਡੀਆਂ ਤੇ ਕਬਜ਼ਾ ਨਹੀਂ ਹੋਣ ਦਿੱਤਾ। ਉਹਨਾਂ ਨੇ ਸੋਚਿਆ ਕਿ ਹੁਣ ਇੱਧਰੋਂ ਇਹਨਾਂ ਦੀ ਬਾਂਹ ਮਰੋੜੋ, ਧੂਏ ਦੇ ਨਾਂ ਥੱਲੇ ਤੁਹਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਆ। ਅਸੀਂ ਪੁੱਛਣਾ ਚਾਹੁੰਦੇ ਆ ਕਿ ਜਿਨ੍ਹਾਂ ਨੇ ਯਾਰਾ ਅਸੀਂ ਤਾਂ ਪਰਾਲੀ ਦਾ ਧੂੰਆਂ ਹੀ ਆ ਨਾ ਮਾੜਾ ਮੋਟਾ, ਉਹ ਵੀ ਦਸ ਬਾਰਾਂ ਦਿਨ, ਬਾਨਵੇਂ ਦਿਨ ਆ, ਤਿੰਨ ਸੌ ਸੱਠ ਦਿਨ, ਉਹ ਲੋਕ ਜਿਹੜੇ ਪ੍ਰਦੂਸ਼ਣ ਫੈਲਾਉਂਦੇ ਉਹਨਾਂ ਤੇ ਕਾਰਵਾਈ ਕੀ ਆ ਯਾਰਾ। ਤੇ ਸਾਰਾ ਮਨਾਇਆ ਮਨਾਉਣ, ਪਰ ਉੱਥੇ ਜਾ ਕੇ ਐਮਐਲਏ, ਐਮਪੀ, ਮੁੱਖ ਮੰਤਰੀ, ਅਧਿਕਾਰੀ ਉਦੋਂ ਆਕਸੀਜਨ ਛੱਡਦਾ ਹੀ ਜਦੋਂ ਉਹਨੂੰ ਅੱਗ ਲਾਈ ਹੈ। ਉਹ ਬਰੂਦ ਕਿੰਨਾ ਬਾਲਿਆ, ਉਹਦੇ ਨਾਲ ਕਿੰਨਾ ਵਾਤਾਵਰਨ ਖਰਾਬ ਹੋਇਆ। ਉਹ ਸਾਡੇ ਤੇ ਕੇਸ ਫੇਰ ਪਾਇਓ, ਪਹਿਲਾਂ ਇਹਨਾਂ ਤੇ ਕੇਸ ਬਣਾਓ ਜਿਨ੍ਹਾਂ ਨੇ ਉਹਦੇ ਪ੍ਰਦੂਸ਼ਣ ਫੈਲਾਇਆ, ਜਿਨ੍ਹਾਂ ਨੇ ਬਰੂਦ ਮਨਾ ਮੁਹਿੰਮ ਬਾਲਿਆ, ਇਹਨਾਂ ਦੇ ਕੋਲ ਵੀ ਆਹ ਰਾਮੇ ਕੋਲੇ ਫੈਕਟਰੀ ਲੱਗੀ ਆ ਬਾਨੀ ਵਰਗਾਂ ਦੀ, ਉਹ ਬੰਦੇ ਤੋਂ ਦੋ ਬੰਦਿਆਂ ਦੀ ਲਾਟਾਂ ਕੱਢੀ ਜਾਂਦੀ ਆ, ਉਹ ਆਕਸੀਜਨ ਛੱਡਦੀ ਆ, ਉਹ ਕੀ ਛੱਡਦੀ ਆ? ਆ ਕਿੰਨੇ ਭੱਠੇ ਹੋਰ ਸਨਅਤਾਂ ਲੱਗੀਆਂ, ਕਿੰਨਾ ਪ੍ਰਦੂਸ਼ਣ ਫੈਲਾ ਰਿਹਾ। ਪਾਣੀ ਤੁਸੀਂ ਗੰਦਲਾ ਕਰੀ ਜਾਂਦੇ ਆ, ਜ਼ਹਿਰ ਸਿੱਟੀ ਜਾਂਦੇ ਪਾਣੀਆਂ 'ਚ, ਉਹ ਵੀ ਕਿਸਾਨ ਕਰਦੇ ਆ, ਉਹਨਾਂ ਤੇ ਪਰਚੇ ਦਰਜ ਕਰੋ। ਨਹੀਂ ਕਰਨਗੇ, ਕਿਉਂਕਿ ਉਹ ਕਿਰਤੀ ਲੋਕਾਂ ਦੀ ਬਾਂਹ ਮਰੋੜ ਕੇ ਤੁਹਾਡੀਆਂ ਜ਼ਮੀਨਾਂ ਖੋਹਣੀਆਂ। ਤਾਂ ਮੇਰੇ ਲੋਕੋ, ਇਕੱਠੇ ਹੋਣ ਦੀ ਲੋੜ ਹੈ, ਤਕੜੇ ਹੋਣ ਦੀ ਲੋੜ ਹੈ। ਉਹਨਾਂ ਨੇ ਫੈਸਲਾ ਕਰ ਲਿਆ ਕਿ ਪਰਾਲੀ ਦੇ ਨਾਂ ਥੱਲੇ ਇਹਨਾਂ ਨੂੰ ਕਿਵੇਂ ਨਾ ਕਿਵੇਂ ਉਲਝਾਇਆ ਜਾਵੇ। ਕਿਸਾਨਾਂ ਨੂੰ ਸੁਪਰੀਮ ਕੋਰਟ ਨੇ ਕਹਿਤਾ ਕਿ ਇਹਨਾਂ ਨੂੰ ਫੜ ਕੇ ਕਿਸਾਨਾਂ ਨੂੰ ਅੰਦਰ ਡੱਕ ਦਿਓ। ਸਾਰੇ ਪੰਜਾਬ ਨੂੰ ਡੱਕ ਦੇਣਗੇ, ਸਾਰੇ ਪਿੰਡਾਂ ਨੂੰ ਜੇਲ੍ਹਾਂ 'ਚ ਵਾੜ ਦੇਣਗੇ। ਆਪਾਂ ਮੰਗ ਕਰੋ, ਸੁਪਰੀਮ ਕੋਰਟ ਨੇ ਕਿਹਾ ਕਿ ਇਹਨਾਂ ਨੂੰ ਪਰਾਲੀ ਦੇ ਵਾਸਤੇ ਪ੍ਰਬੰਧ ਕਰਕੇ ਦਿਓ, ਮਸ਼ੀਨਰੀ ਦਾ ਪ੍ਰਬੰਧ ਕਰਕੇ ਦਿਓ, ਢੋ ਢੁਆਈ ਦਾ ਵਾਸਤੇ ਪ੍ਰਬੰਧ ਕਰਕੇ ਦਿਓ। ਗ੍ਰੀਨ ਟ੍ਰਿਬਿਊਨਲ ਨੇ, ਉਹ ਜਿਹੜੇ ਤੁਹਾਡੇ ਸਾਬਕਾ ਜੱਜ ਨੇ, ਉਹਨਾਂ ਨੇ ਫੈਸਲਾ ਕੀਤਾ ਕਿ ਜਿਹੜੇ ਦੋ ਕਿੱਲੇ ਵਾਲੇ ਆ ਉਹਨੂੰ ਪੰਜ ਸੌ ਰੁਪਇਆ ਲੈ ਕੇ ਹੈਪੀ ਰੀਪਰ ਦਿਓ, ਉਦੋਂ ਪੰਜ ਕਿੱਲੇ ਵਾਲੇ ਨੂੰ ਪੰਜ ਸੌ ਲੈ ਕੇ ਦਿਓ। ਉਹਨਾਂ ਨੇ ਕਿਹਾ ਕਿ ਢੋ ਢੋਆਈ ਦਾ ਪੈਸਾ ਦਿਓ। ਉਹਨਾਂ ਨੇ ਕਿਹਾ ਕਿ ਜਗ੍ਹਾ ਤੈਅ ਕਰੋ ਕਿੱਥੇ ਉਹ ਸਿੱਟੀਆਂ ਜਾਣ ਪਰਾਲੀ ਦੇ ਗੱਠਾਂ। ਤੇ ਜੇ ਤੁਸੀਂ ਨਹੀਂ ਕਰੋਗੇ ਤਾਂ ਫਿਰ ਲੋਕ ਐਡੇ ਬੁਜ਼ਦਿਲੀ ਨਾਲ ਇਤਿਹਾਸ ਹੈ। ਪੈਸੇ ਤੁਸੀਂ ਕਮਾਓ, ਲੁੱਟ ਤੁਸੀਂ ਕਰੋ ਤੇ ਬਲੀ ਦੇ ਬੱਕਰੇ ਸਾਨੂੰ ਬਣਾਓ, ਇਹ ਕਿਤੇ ਹਾਲਤ ਬਰਦਾਸ਼ਤ ਨਹੀਂ ਹੋ ਸਕਦਾ। ਤੁਹਾਡੇ ਝੋਨਾ ਬੀਜ ਕੇ, ਤੁਹਾਡਾ ਭਾਰਤ ਪੱਧਰ ਤੇ ਝੋਨੇ ਦੀ ਪੈਦਾਵਾਰ ਕਰਕੇ ਤੁਹਾਡੇ ਕੋਟੇ ਪੂਰੇ ਕੀਤੇ ਆ ਸਾਰੀਆਂ ਸਟੇਟਾਂ ਵਾਸਤੇ, ਤੇ ਅੱਜ ਸਾਡੇ ਪੰਜਾਬ ਦੇ ਲੋਕਾਂ ਨੂੰ ਬਲੀ ਦਾ ਬੱਕਰਾ ਬਣਾ ਰਹੇ। ਤੇ ਭਰਾਵੋ, ਇੱਥੇ ਬਸ ਨਹੀਂ, ਬਹੁਤ ਸਾਡੇ ਵਾਸਤੇ ਸਵਾਲ ਖੜੇ ਆ। ਅੱਜ ਟੈਕਸ ਮੁਕਤ ਸਮਝੌਤਾ ਕੀਤਾ ਜਾ ਰਿਹਾ, ਵਪਾਰ ਸਮਝੌਤਾ, ਉਹਦੇ ਵਾਸਤੇ ਭਾਰਤਮਾਲਾ ਕੱਢੀ ਹੈ, ਜਿਹੜੀ ਬੰਦਰਗਾਹ ਅੰਬਾਨੀ ਵਰਗਿਆਂ ਦੀਆਂ ਬੰਦਰਗਾਹ ਉੱਥੋਂ ਤੱਕ ਜਾਂਦੀ ਹੈ, ਤਾਂ ਉਹਨਾਂ ਨੇ ਸਭ ਤੁਹਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਕੇ ਇਸ ਚੋਂ ਕੱਢ ਕੇ ਉਹਨਾਂ ਨੇ ਫਿਰ ਇੱਥੇ ਪੈਦਾਵਾਰ ਕਰਕੇ ਉਹਨਾਂ ਤੇ ਗੱਡੀਆਂ, ਵੱਡੇ ਵੱਡੇ ਟਰਾਲਿਆਂ ਦੇ ਨਾਲ ਉੱਥੇ ਵਪਾਰ ਕਰਨਾ ਤੇ ਫਿਰ ਪਾਕਿਸਤਾਨ ਦੇ ਬਾਰਡਰ ਵੀ ਖੁੱਲ੍ਹਣੇ ਆ। ਤਾਂ ਟਰੰਪ ਵੱਲੋਂ ਹੋਰ ਦੇਸ਼ਾਂ ਵੱਲ ਮੋਦੀ ਸਰਕਾਰ ਨੇ ਸਮਝੌਤੇ ਕਰ ਲਏ। ਟਰੰਪ ਦੀਆਂ ਲਾਲਾਂ ਚੱਟੀ ਜਾ ਰਹੇ ਨੇ, ਇਹਨਾਂ ਦੇ ਵਿਦੇਸ਼ ਮੰਤਰੀ ਜਾ ਕੇ ਫੈਸਲੇ ਕਰੀ ਜਾ ਰਹੇ ਨੇ। ਭਰਾਵੋ, ਜੇ ਫੈਸਲਾ ਹੋ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਨਰਮਾ ਕਿਸੇ ਨੇ ਨਹੀਂ ਪੁੱਛਣਾ, ਤੁਹਾਡੀ ਕਣਕ ਕਿਸੇ ਨੇ ਨਹੀਂ ਪੁੱਛਣੀ, ਤੁਹਾਨੂੰ ਬਰਬਾਦ ਕਰ ਦੇਣਗੇ। ਤੇ ਜਦੋਂ ਬਰਬਾਦ ਕਰਤਾ, ਫਸਲਾਂ ਵਿਕੀਆਂ ਨਾ, ਤਾਂ ਤੁਹਾਡੇ ਹੱਥ ਖੜੇ ਕਰਾ ਦੇਣਗੇ ਕਿ ਸਾਡੀ ਜ਼ਮੀਨ ਲੈ ਲਓ। ਜਿਹੜੇ ਤਿੰਨ ਕਾਨੂੰਨ ਲਿਆਏ ਸੀ ਉਸੇ ਤਹਿਤ ਕਿ ਆਹ ਸਾਂਭ ਲਓ, ਬਣਾ ਲਓ ਸਾਂਝੇ ਫਾਰਮ, ਸਾਨੂੰ ਤਾਂ ਕੁਝ ਦੇਣਾ ਦੇ ਦਿਓ। ਉਹ ਆਹ ਕੁਝ ਕਰਨਾ ਚਾਹੁੰਦੇ ਨੇ। ਇਸ ਕਰਕੇ ਆਓ ਮੇਰੇ ਦੋਸਤੋ, ਮੇਰਾ ਟਾਈਮ ਵੀ ਹੋ ਗਿਆ। ਲੜਾਈ ਵੱਡੀ ਆ, ਲੜੋ।